ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮੰਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ,
B R T C ਦਾ।
B R T C ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਆ। ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਚਾ ਪੰਜ ਛੇ। ਮੈਂ ਮੇਰੇ ਮੈਂ ਦੇਖਿਆ ਜਦੋਂ ਦਸ ਬਾਰਾਂ ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ, ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ, ਇੱਕ ਦਾ ਬਚਾਅ ਹੋ ਗਿਆ। ਸਰਕਾਰਾਂ ਦੇ ਕੰਮ ਵੱਡੇ ਆ ਜੀ, ਸਰਕਾਰ ਹੀ ਜਾਣਨ। ਮੈਂ ਇਹਦੀ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕਿ ਇਹਨੂੰ ਰੋਕ, ਉੱਤੇ ਤੇ ਹਾਦਸਾ ਹੋ ਗਿਆ ਫੋਕਲ ਪੁਆਇੰਟ ਦੇ ਬਾਹਰ। ਕੋਈ ਮੈਂ ਜੀ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਅਲਫਾ ਵਨ ਦੇ ਅਗਲੇ ਬੰਨਿਓ ਤੇ ਬੜੇ ਆਰਾਮ ਨਾਲ ਮੈਂ ਚਲਾ ਰਿਹਾ ਸੀ। ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮੰਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ, B R T C ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਆ।
B R T C ਦਾ।
ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਚਾ ਪੰਜ ਛੇ। ਮੈਂ ਮੇਰੇ ਮੈਂ ਦੇਖਿਆ ਜਦੋਂ ਦਸ ਬਾਰਾਂ ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ, ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ, ਇੱਕ ਦਾ ਬਚਾਅ ਹੋ ਗਿਆ। ਪਰ ਇਹ ਗਲਤ ਆ ਜੀ, ਇਹ ਸਰਕਾਰ ਨੂੰ ਕੁਛ ਨਾ ਕੁਛ ਤੇ ਸੋਚਣਾ ਚਾਹੀਦਾ। ਇੱਕ ਹਾਦਸਾ ਤੇ ਹਾਦਸਾ ਹੀ ਆ, ਗਰੀਬ ਬੰਦੇ ਮਰ ਗਏ ਆ, ਬੜੀ ਮਾੜੀ ਗੱਲ ਹੋਈ।
ਪਰ ਸਰ, ਗਲਤੀ ਕਿਹਦੀ ਸਮਝਦੇ ਹੋ ਜੀ?
ਗਲਤੀ ਵੇਖੋ ਜੀ, ਕਿਸੇ ਦੀ ਵੀ ਕਹਿ ਲਓ, ਹੁਣ ਬੱਸ ਦੀ ਕਹਿ ਲਓ ਜਾਂ ਬੰਦਿਆਂ ਦੀ ਕਹਿ ਲਓ, ਕਿਸੇ ਦੀ ਕਿਸੇ ਗਲਤੀ ਨਾ। ਆਪਣਾ ਕੋਈ ਬੱਸ ਦਾ ਰੋਲ ਹੈ, ਆਪਣਾ ਤੇ ਰੋ- ਰਾਜ ਰਾਹਗੀਰ ਸੀ।
ਪਰ ਸਰਕਾਰ ਵੱਲੋਂ ਸਰ ਬੀਆਰ
ਇਹਨੂੰ ਇਹਨੂੰ ਮੈਂ ਆਪਣੇ ਵੱਲੋਂ ਆ ਕੇ ਮੈਂ ਕਾਰ ਰੋਕੀ ਕਿ ਉੱਤੇ ਤੇਰਾ ਹਾਦਸਾ ਹੋ ਗਿਆ ਵਾ, ਅੱਗੇ ਲਾ ਕੇ ਮੈਂ ਤੇ ਕਾਰ ਲਾਈ ਆ ਕਿ ਤੇਰਾ ਹਾਦਸਾ ਆਇਆ, ਰੋਕ ਇਹਨੂੰ।
ਬੱਸ ਵਾਲੇ ਨੂੰ ਪਤਾ ਨਹੀਂ ਲੱਗਾ?
ਨਾ, ਕੁਛ ਨਹੀਂ ਪਤਾ ਲੱਗਾ ਜੀ ਇਹਨੂੰ।
ਪਰ ਸਰ, ਸਰਕਾਰ ਵੱਲੋਂ B R T C ਬੰਦ,
ਲਾਈਨਾਂ ਵੀ ਬੰਦ
ਇਹ ਤੇ ਵੇਖੋ ਜੀ,
ਲਾਈਨਾਂ ਵੀ ਬੰਦ ਕੀਤੀਆਂ, ਪਰ ਫੇਰ
ਕੀਤੀਆਂ ਗਈਆਂ,
ਸਰਕਾਰਾਂ ਦੇ ਕੰਮ
ਵੀ।
ਪ੍ਰਸ਼ਾਸਨ ਅਲਾਉ ਨਹੀਂ ਕਰਦੀ।
ਸਰਕਾਰਾਂ ਦੇ ਕੰਮ ਵੱਡੇ ਆ ਜੀ, ਸਰਕਾਰ ਹੀ ਜਾਣਨ। ਮੈਂ ਇਹਦੀ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕਿ ਇਹਨੂੰ ਰੋਕ, ਉੱਤੇ ਤੇ ਹਾਦਸਾ ਹੋ ਗਿਆ ਫੋਕਲ ਪੁਆਇੰਟ ਦੇ ਬਾਹਰ।
ਹੂੰ।
ਉਹ ਵੱਜੀ ਅਲਫਾ ਵਨ ਦੇ ਬਿਲਕੁਲ ਸਾਹਮਣੇ ਵਾਲੀ ਕੰਧ ਤੇ।
ਅਲਫਾ ਵਨ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਜੀ ਪੀਟੀਆਰ ਨਿਊ ਅੰਮ੍ਰਿਤਸਰ ਨਹੀਂ, ਫੋਕਲ ਪੁਆਇੰਟ ਦੇ ਅਗਲੇ ਬੰਨੇ ਆ ਗਏ, ਬੱਸ ਰੋਕੀ ਗਈ, ਉੱਤੇ ਹਾਦਸਾ ਆਇਆ ਤੇ ਹਾਦਸੇ ਨੂੰ ਸਾਹਮਣੇ ਇਹਨੂੰ।
ਅੱਛਾ, ਵੱਜੀ ਉੱਥੇ ਤੇ ਇਸ ਟਾਈਮ ਸਰ ਨਿਊ ਅੰਮ੍ਰਿਤਸਰ ਅ, ਦਰਗਾਹ ਦੇ।
ਉਸ ਤੋਂ ਬਾਅਦ ਬੰਦਿਆਂ ਦੀ ਸੁਣਨ ਚ ਆਇਆ ਕਿ ਤਿੰਨ ਦੀ ਡੈਥ ਹੋ ਗਈ।
ਤੇ ਸਰ, ਮੌਕੇ ਤੇ ਪੁਲਿਸ ਆਈ ਹੈ?
ਪੁਲਿਸ ਵੀ ਆਈ ਹੈ ਜੀ, ਸਾਰਾ ਕੁਝ ਹੈ ਵਧੀਆ।
ਤੇ ਸਰ, ਜਿਹੜੇ ਗੱਡੀ ਵਾਲਾ ਬੰਦਾ ਸੀ, ਉਹ ਡਰਾਈਵਰ?
ਉਹਦਾ ਨਹੀਂ ਪਤਾ ਜੀ, ਕੁਝ ਨਹੀਂ ਪਤਾ। ਇੱਕ ਰਾਹ ਗਿਰੇ ਇੱਕ ਮੈਂ ਆਪਣੀ ਕਾਰ ਤੇ ਜਾ ਰਿਹਾ ਸੀ ਅਲਫਾ ਵਨ ਦੇ ਸਾਹਮਣੇ ਰੋਡ ਤੇ, ਇਹ ਅੰਦਰ ਸੀ ਬੱਸ।
ਸਮਝਦੇ ਕਿ ਜੇ ਤੁਸੀਂ ਨਾ ਦੱਸੇ ਤੇ ਹੋਏ ਤੱਕ ਬੱਸ ਕਿੱਥੋਂ ਦੀ ਕਿੱਥੋਂ ਤੱਕ ਚੱਲ ਜਾਣੀ।
ਪਤਾ ਨਹੀਂ ਜੀ ਉਹਦੀ ਸਮਝ ਸੀ, ਉਹਦਾ ਡਰਾਈਵਰ ਦਾ ਕੀ ਸੀ, ਪਰ ਉੱਪਰ ਵੀ ਬੈਠਿਆਂ ਨੇ ਬੜਾ ਰੋਲਾ ਪਾਇਆ। ਉੱਪਰ ਦਸ ਬਾਰਾਂ ਜਣੇ ਬੈਠੇ ਸੀ, ਕੋਈ ਚਾਰ ਜਣੇ ਨਹੀਂ। ਚਾਰ ਜਣਿਆਂ ਨਾਲ ਹਾਦਸਾ ਹੋਇਆ, ਤਿੰਨ ਦੀ ਡੈਥ ਹੋ ਗਈ ਮੌਕੇ ਤੇ, ਇੱਕ ਦਾ ਬਚਾਅ ਹੋਇਆ, ਸੁਣਨ ਚ ਜੋ ਆ ਰਿਹਾ।
ਠੀਕ।
ਬੜੀ ਮਾੜੀ ਗੱਲ ਆ ਜੀ, ਚੱਲਣਾ ਚਾਹੀਦਾ ਇਦਾਂ ਨਹੀਂ, ਗਲਤ ਹੋਣਾ, ਹਾਦਸਾ ਬੜਾ ਮਾੜਾ ਹੋਇਆ।
ਹਾਂਜੀ।
ਛੇਕ ਪਤਾ ਹੋ ਕੇ ਤੇ ਇੱਥੇ ਆ ਕੇ ਤੇ
ਤੇ ਇਹ ਹਾਦਸਾ ਕਿਸ ਤਰ੍ਹਾਂ ਕਿੱਥੇ ਵਾਪਰਿਆ ਹੈ, ਕਿਹੜੀ ਜਗ੍ਹਾ?
ਇਹ ਜੀ ਅਸੀਂ ਤਾਂ ਵਿੱਚ ਸੀਗੇ, ਸਾਨੂੰ ਇਹ ਨਹੀਂ ਪਤਾ ਵੀ, ਸਾਨੂੰ ਤਾਂ ਇੱਥੇ ਆ ਕੇ ਮਾੜਾ ਜਿਹਾ ਪਤਾ ਲੱਗਾ ਬਸ।
ਠੀਕ ਹੈ। ਪਰ ਉਹ ਕਹਿੰਦੇ ਵੀ ਕਈ ਮੁੰਡੇ ਨੌਜਵਾਨ ਜਿਹੜੇ ਉਹ ਮਰ ਗਏ ਆ।
ਤਿੰਨ ਮੁੰਡੇ ਮਰੇ ਆ ਜੀ।
ਕਿੰਨੇ ਜਾਣੇ?
ਦੱਸਦੇ ਆ ਜੀ।
ਸਰ, ਬੱਸ ਵਾਲਾ ਤੇਜ਼।
ਤੇ ਉਹ ਬੱਸ ਦੀ ਛੱਤ ਦੇ ਉੱਤੇ ਬੈਠੇ ਸੀ?
ਉਹ ਛੱਤ ਦੇ ਉੱਤੇ ਬੈਠੇ।
ਪਰ ਡਰਾਈਵਰ ਦੇ ਵੱਲੋਂ ਜਾਂ ਬੱਸ ਦੇ ਕੰਡਕਟਰ ਦੇ ਵੱਲੋਂ ਮਨਾ ਨਹੀਂ ਕੀਤਾ ਕਿ ਬੱਸ ਦੇ ਛੱਤ ਦੇ ਉੱਤੇ ਸਵਾਰੀਆਂ ਨਹੀਂ ਪਾਉਣੀਆਂ ਚਾਹੀਦੀਆਂ?
ਮਨਾ ਤਾਂ ਕੀਤਾ ਸੀਗਾ ਜੀ, ਉਹ ਨਹੀਂ ਆਖੇ ਲੱਗੇ, ਮਨਾ ਕੀਤਾ ਸੀ ਉਹਨਾਂ ਨੇ।
ਪਰ ਬਾਰਾਂ ਤੇਰਾਂ ਜਣੇ ਹੀ।
ਅੱਛਾ।
ਹਾਂਜੀ।
ਉਹ ਰੁਕੇ ਨਹੀਂ।
ਸਰ, ਪਹਿਲੇ ਮੈਂ ਬੱਸ ਦੇ ਵਿੱਚ ਅੰਦਰ ਲੈ ਕੇ ਜਾਣਾ ਮਨਜ਼ੂਰ ਹੈ?
ਗੱਡੀ ਵੱਜੀ ਕਾਦੇ ਦੇ ਵਿੱਚ? ਕਾਦੇ ਦੇ ਵਿੱਚ ਵੱਜੀ?
ਹਾਂਜੀ ਹਾਂਜੀ ਬਸ ਹਾਂਜੀ।
ਕਾਦੇ ਦੇ ਵਿੱਚ? ਕਾਦੇ ਵਿੱਚ ਵੱਜੀ ਗੱਡੀ?
ਵੀ ਵੱਜੀ ਨਹੀਂ ਕਾਹੇ ਦੇ ਵਿੱਚ, ਉੱਤੋਂ ਪਤਾ ਨਹੀਂ ਉੱਥੋਂ ਜਿੱਥੋਂ ਪੁਲ ਤੋਂ ਟੱਪੀ ਹੈ ਉੱਥੋਂ ਕਾਹੇ ਲੱਗ, ਪਤਾ ਨਹੀਂ ਕਾਹੇ ਲੱਗੀ ਹੁਣ ਇਹ ਤਾਂ ਕਹਿ ਨਹੀਂ ਸਕਦੇ।
ਹਾਂਜੀ। ਤਾਂ ਉਹ ਲੈਂਟਰ ਦੇ ਨਾਲ ਲੱਗੀ।
ਉਹ ਇੱਥੇ ਪਤਾ ਕਿ ਇੱਥੋਂ ਲੱਗਿਆ ਜੀ ਸਾਨੂੰ।
ਠੀਕ ਹੈ।
ਹੁਣ ਡਰਾ- ਜਿਹੜਾ ਬੱਸ ਦਾ ਡਰਾਈਵਰ ਸੀ ਉਹ ਕਿੱਥੇ ਸੀ?
ਉਹਨਾਂ ਉਹਨਾਂ ਨੇ ਨਾ ਜਦੋਂ ਉਹਨਾਂ ਨੇ ਮੁੰਡਿਆਂ ਨੇ ਰੌਲਾ ਪਾਇਆ, ਖੜਕਾ ਕੀਤਾ ਉੱਤੇ,
ਡਰਾਈਵਰ ਕਿੱਥੇ ਗਾ ਬੱਸ ਦਾ?
ਬੱਸ ਦਾ ਡਰਾਈਵਰ ਮੇਰੇ ਖਿਆਲ ਨਾਲ ਹੀ ਗਿਆ ਜੀ ਮੁੰਡਿਆਂ ਦੇ।
ਠੀਕ।
ਹਾਂਜੀ
ਇਹ ਕਿਹੜੇ ਪਿੰਡੋਂ ਇਹਨਾਂ ਦੀ ਆਮਦ ਤੁਰੀ ਸੀ ਜੀ?
ਹਾਂਜੀ।
ਯਾਤ- ਇਹ ਯਾਤਰਾ ਕਿੱਥੋਂ ਤੁਰੀ ਸੀ?
ਮੁਕਤਸਰ ਜ਼ਿਲ੍ਹੇ ਤੋਂ, ਪਿੰਡ ਬਰਮਗੜ੍ਹ ਤੋਂ ਜੀ।
ਠੀਕ।
ਅੱਛਾ, ਤੇ ਇਹ ਕਿੱਥੇ ਗਏ, ਇਹ ਆਏ ਸੀ?
ਹਾਂਜੀ। ਤੇ ਹੁਣ ਤੀਜੀ ਥਾਂ ਇੱਥੇ ਆਏ ਸੀ ਬਸ, ਹੁਣ ਚੱਲੇ ਸੀ ਪਿੰਡ ਨੂੰ।
ਠੀਕ ਹੈ।
ਹਾਂਜੀ।
ਨਹੀਂ, ਬੱਸ ਦੇ ਕੰਡਕਟਰ ਦੇ ਵੱਲੋਂ ਮਨਾ ਕੀਤਾ ਗਿਆ ਸੀ, ਤੁਹਾਨੂੰ ਪਤਾ ਵੀ ਆ ਵੀ ਬੱਸ ਦੀ ਛੱਤ ਦੇ ਉੱਤੇ ਸਵਾਰੀਆਂ ਬਹਾਣੀਆਂ ਅਲਾਉਡ ਨਹੀਂਗਾ।
ਬ- ਹਾਂ ਕੀ ਹਾਂਜੀ ਹਾਂਜੀ ਮਨਾ ਕੀਤਾ ਇਹਨੇ, ਪਰ ਨਹੀਂ ਥੱਲੇ ਆਏ ਉਹ, ਕਿਉਂਕਿ ਉਹਨਾਂ ਦੇ ਪਿੰਡ ਦੇ ਹੀ ਬ- ਆ ਪਿੰਡ ਦੀ ਬੱਸ ਹੈ ਨਾ, ਮੁੰਡੇ ਪਿੰਡ ਦੇ ਹੀ।
ਠੀਕ ਹੈ। ਹਾਂਜੀ। ਠੀਕ।
ਤੇ ਕਿਹੜੀ ਜਗ੍ਹਾ ਤੋਂ ਸਰ ਆ ਰਹੇ ਸੀ?
ਇਹ ਇਧਰੋਂ ਬਾਬਾ ਸਾਹਿਬੋਂ ਮੁਕਤਸਰ ਚੱਲੀ ਹੋਣਾ ਸੇਵਾ ਦੇ।
ਉਹ ਮੁਕਤਸਰ ਜਾ ਰਹੇ ਸੀ?
ਹਾਂਜੀ, ਮੁਕਤਸਰ ਜਾ ਰਹੇ ਆ।
ਠੀਕ ਹੈ। ਸਾਰੇ ਸ਼ਰਧਾਲੂ ਵਿੱਚ ਬੈਠੇ ਸੀ?
ਹਾਂਜੀ, ਸਾਰੇ ਬੈਠੇ।
ਕਿੰਨੇ ਕੁ ਟੋਟਲ ਕਿੰਨੀਆਂ ਕੁ ਸਵਾਰੀਆਂ ਆਈਆਂ ਸੀ ਸਾਰੀਆਂ ਕੁੱਲ ਮਿਲਾ ਕੇ?
ਚਾਲੀ ਕੁ ਹੋਣਗੇ।
ਚਾਲੀ ਪੰਤਾਲੀ ਲੱਗ ਪਏ ਹੋਣੇ ਆ।
ਕੀ ਸਮਾਂ ਤੇ ਬੱਸਾਂ ਦੀਆਂ ਜਿਹੜੀ ਸੀਟਾਂ ਫੁੱਲ ਹੈਗੀਆਂ ਸੀ ਤਾਂ ਉੱਤੇ ਬੈਠੇ ਸੀ?
ਨਹੀਂ, ਸੀਟਾਂ ਨਹੀਂ ਫੁੱਲ, ਸੀਟਾਂ ਥੱਲੇ ਉੱਪਰ ਬੈਠੇ ਵੀ ਗੱਦੇ ਵਿਛਾ ਕੇ ਵੀ ਅਸੀਂ ਆਰਾਮ ਕਰ ਲਾਂਗੇ, ਉੱਪਰ ਚੱਲ ਜਾਂਗੇ ਆਰਾਮ ਕਰਕੇ, ਇਹ ਕਰਕੇ ਬੈਠੇ।
ਠੀਕ।
ਰੀਸੈਂਟਲੀ ਬੱਸ ਜਿਹੜੀ ਅਸੀਂ ਹੁਣ ਇਹਦਾ ਨੰਬਰ ਵੇਖ ਕੇ ਇਹਨੂੰ ਦੇਖਿਆ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਹੈ ਜੀ। ਇਹ ਮੁਕਤਸਰ ਸਾਹਿਬ ਤੋਂ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਏ ਸੀ।
ਕਿੰਨੀਆਂ ਸਵਾਰੀਆਂ ਵਿੱਚ ਬੈਠੀਆਂ?
ਤਕਰੀਬਨ ਸਵਾਰੀਆਂ ਵੇਖੋ ਜੀ, ਐਜ਼ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ, ਪਰ ਅੰਦਰੋਂ ਵੀ ਭਰੀ ਹੋਈ ਸੀ ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ, ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਆ। ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਹੀ ਜਿਹੜੇ ਆ ਬੱਸ ਖਾਲੀ ਸੀ ਤੇ ਇੱਥੋਂ ਦੇ ਅੱਧੇ ਬੰਦੇ ਜਾ ਚੁੱਕੇ ਸੀ।
ਕਿੰਨੇ ਕੁ ਲੋਕਾਂ ਕਿੰਨੇ ਕੁ ਲੋਕ ਜ਼ਖਮੀ ਹੋਏ?
ਭਰੀ ਹੋਈ ਸੀ ਬੱਸ ਤੇ ਉੱਪਰ ਵੀ ਅੱਠ ਦਸ ਬੰਦੇ ਬੈਠੇ ਹੋਏ ਸੀ। ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ। ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ। ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ ਇਹਦੇ 'ਚ।
ਤਿੰਨ ਜਣਿਆਂ ਦੀ ਮੌਤ ਹੋਈ। ਮੈਂ ਉਹਨਾਂ ਦੀ ਵੈਰੀ ਆਪਣਾ ਪਤਾ ਲੱਗਾ ਜਿਹੜੇ ਲੜਕੇ ਪਛਾਣ ਹੋਈ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ ਅਜੀ ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਹਾਂ ਜੀ ਵੀ ਕੌਣ ਆ, ਕੀ ਨਾਲ ਹੈਗੇ ਆ ਕਿ ਨਹੀਂ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਏਜ ਜਿਹੜੀ ਆ, ਅ, ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ ਤਕਰੀਬਨ ਅ, ਅਠਾਰਾਂ ਸਾਲ ਤੋਂ ਘੱਟ ਸੀ ਤੇ ਇੱਕ ਵੀਹ ਬਾਈ ਸਾਲ ਦਾ ਸੀ ਉਹ।
ਠੀਕ ਹੈ ਮੈਮ, ਇਹ ਕੋਈ ਸ਼ਰਧਾਲੂ ਹੈਗੇ ਸੀ ਸਾਰੇ?
ਹਾਂਜੀ ਹਾਂਜੀ, ਇਹ ਸ਼ਰਧਾਲੂ ਸੀ, ਬਾਬਾ ਬੁੱਢਾ ਸਾਹਿਬ ਗਏ ਸੀ ਮੱਥਾ ਟੇਕਣ, ਉੱਥੋਂ ਆ ਰਹੇ ਸੀ।
ਬੱਸ ਦਾ ਡਰਾਈਵਰ ਮੈਡਮ?
ਬੱਸ ਦਾ ਡਰਾਈਵਰ ਜੀ ਅਸੀਂ ਹੁਣ ਆਏ ਆ, ਕੋਈ ਵੀ ਇੱਥੇ ਹੈ ਨਹੀਂ ਆ। ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ, ਭਾਲ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏ।
ਮੈਮ, ਕਿੰਨੀ ਕੁ ਦੇਰ ਹੋਈ ਹੈ ਇਹਨੂੰ ਹਾਦਸੇ ਨੂੰ ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ ਮਿਲੀ?
ਵੇਖੋ ਜੀ, ਹਾਦਸੇ ਨੂੰ ਅ, ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੋਏਗਾ ਤੇ ਇੱਥੇ ਜਦੋਂ ਇਹ ਜਾ ਰਹੇ ਸੀ ਰਾਹਗੀਰ, ਇਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਇਸ ਤਰ੍ਹਾਂ ਬੱਸ ਜਿਹੜੀ ਆ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ ਤੇ ਇੱਥੇ ਲੱਗੀ ਹੋਈ ਆ। ਜਦੋਂ ਸਾਡੀ ਪੁਲਿਸ ਪਾਰਟੀ ਪਹੁੰਚੀ ਆ, ਕਿਉਂਕਿ ਸਾਡੇ ਹੁਣ ਡਿਊਟੀ ਅਫਸਰ ਸਾਹਿਬ ਜਿਹੜੇ ਇੰਜਰਡ ਹੈਗੇ ਆ ਉਹਨਾਂ ਨੂੰ ਲੈ ਕੇ ਹਸਪੀਟਲ ਗਏ ਆ ਤੇ
ਕਿਹਾ ਜਾ ਰਿਹਾ ਜੀ ਤਿੰਨ ਬੰਦੇ ਜੇ ਉਹਨਾਂ ਦੀ ਡੈਥ ਹੋ ਗਈ ਹੈ।
ਹਾਂਜੀ ਹਾਂਜੀ, ਤਿੰਨ ਬੰਦਿਆਂ ਦੀ ਡੈਥ ਹੋਈ ਹੈ ਜੀ।
ਹਾਂਜੀ ਹਾਂਜੀ, ਤੇ ਉਹਨਾਂ ਦੀ ਪਛਾਣ ਹੋਈ ਹੈ ਜੀ, ਕਿੱਥੋਂ ਦੇ ਸੀ?
ਉਹਨਾਂ ਦੀ ਪਹਿਚਾਣ ਵੇਖੋ ਜੀ, ਉਹਨਾਂ ਦੇ ਦੇਖ ਰਹੇ ਆ ਜਿਹੜੇ ਨਾਲ, ਕਿਉਂਕਿ ਸਾਰੇ ਸ਼ੌਕਡ ਹੈਗੇ ਆ, ਨਾਲ ਜਿਹੜੇ ਆ ਥੋੜੀ ਛੋਟੀ ਉਮਰ ਦੇ ਹੈਗੇ ਆ ਸਾਰੇ, ਤੇ ਦੱਸਣ ਦੇ ਥੋੜਾ ਜਿਹਾ ਨਾ ਸ਼ੌਕ ਦੇ ਕਾਰਨ ਅਜੇ ਸਹੀ ਤਰ੍ਹਾਂ ਦੱਸ ਨਹੀਂ ਪਾ ਰਹੇ। ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਫਰਦਰ ਅੱਗੇ।
ਤੇ ਫੱਟੜ ਕਿੰਨੇ ਕੁ ਹੋਏ ਨੇ ਜੀ, ਉਹਦੀ ਕੋਈ ਗਿਣਤੀ ਹੋਈ?
ਫੱਟੜ ਵੇਖ ਜੋ ਜ਼ਿਆਦਾ ਇੰਜਰਡ ਹੋਇਆ ਉਹ ਤੇ ਇੱਕ ਹੈਗਾ ਜੀ, ਇੱਕ ਬਾਕੀ ਹੈਗੇ ਇੱਕ ਦੋ ਜਿਨ੍ਹਾਂ ਦੇ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ ਜੀ।
ਮੈਂ ਬੱਸ ਦੀ ਸਪੀਡ ਕਿਸ ਹਿਸਾਬ ਨਾਲ ਤੇਜ਼
ਇਹ
ਇਹ ਅਜੇ ਜੀ ਵੇਖੋ ਜੀ, ਸਾਰਾ ਕੁਝ ਜੇਰੇ ਤਫਤੀਸ਼ ਹੀ ਆ, ਕਿਉਂਕਿ ਇਹ ਜਿਹੜੀ ਸੂਚਨਾ ਪੁਲਿਸ ਨੂੰ ਹਾਦਸਾ ਹੋਣ ਤੋਂ ਤਕਰੀਬਨ ਦਸ ਪੰਦਰਾਂ ਮਿੰਟ ਬਾਅਦ ਮਿਲੀ ਆ ਜੀ।
ਇਹ B R T C lane ਦੇ ਵਿੱਚ ਕਹਿੰਦੇ ਜੀ ਉਹਦਾ ਜਿਹੜਾ ਸ਼ੇਡ ਪਿਆ ਉੱਤੇ, ਉਹਦੇ ਨਾਲ ਬੰਦੇ ਵੱਜੇ ਨੇ, ਓਵਰਲੋਡਡ ਸੀਗੀ ਬੱਸ।
ਹਾਂਜੀ ਹਾਂਜੀ, ਸ- ਇਹੀ ਆ ਜੀ ਜੋ ਵੀ ਆ। ਇਹ ਬੱਸ ਓਵਰਲੋਡਡ ਸੀ, ਉਹਦੇ ਉੱਪਰ ਅੱਠ ਦਸ ਜਣੇ ਬੈਠੇ ਹੋਏ ਸੀ। ਹੁਣ ਦੇਖਾਂਗੇ, ਇਹਦੇ ਡਰਾਈਵਰ ਨੂੰ ਲਿਆਵਾਂਗੇ, ਪਲੱਸ ਜਿਹੜੀਆਂ ਹੋਰ ਸਵਾਰੀਆਂ ਉਹਨਾਂ ਨੂੰ ਪੁੱਛਗਿੱਛ ਕਰਾਂਗੇ।
ਇਹਦੇ ਬੱਸ ਦੇ ਓਨਰ ਤੇ ਕੋਈ ਹੋਰ ਹੋਣਗੇ, ਕਿਉਂਕਿ ਡਰਾਈਵਰ ਤਕਰੀਬਨ ਹੋਰ ਹੁੰਦੇ ਨੇ ਉਹਨਾਂ ਨੂੰ।
ਹਾਂਜੀ ਹਾਂਜੀ, ਹਾਲ ਇਹੀ ਇਹੀ ਹੋਏਗਾ ਜੀ, ਸੇਮ ਇਹੀ ਹੋਏਗਾ।
ਹਾਂਜੀ, ਹਾਲੇ ਕੁਛ ਪਤਾ ਕੀਤਾ ਜੀ ਇਹ ਬਾਦਸ਼ਾਹ ਮਤਲਬ ਕਿਹਨਾਂ ਦੀ ਇਹ ਬੱਸ ਕਿੱਥੋਂ ਦੀ ਹੈ ਜੀ?
ਹਾਂਜੀ।
ਨੰਬਰ ਤੇ ਬਠਿੰਡੇ ਦਾ ਹੈ।
ਅ, ਜੋ ਹਾਂਜੀ ਹਾਂਜੀ, ਨੰਬਰ ਬਠਿੰਡੇ ਦਾ ਜੀ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਆ ਜੀ। ਫਰਦਰ ਹੁਣ ਵੇਖਦੇ ਆ ਕਿਹਦੇ ਨਾਮ ਤੇ ਰਜਿਸਟਰ ਹੈਗੀ ਆ, ਕੌਣ ਇਹਦਾ ਓਨਰ ਆ ਜਾਂ ਕੀ ਕੌਣ ਇਹਦਾ ਡਰਾਈਵਰ ਹੈਗਾ, ਸਾਰਾ ਜੋ ਵੀ ਕਾਰਵਾਈ ਕਰ ਰਹੇ ਆ ਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਪ- ਪਾਈ ਗਈ ਹੈ ਜੀ ਕਾਗਜ਼ੀ ਤੌਰ ਤੇ?
ਕਾਗਜ਼ੀ ਤੌਰ ਤੇ ਜੀ ਹੁਣ ਅਸੀਂ ਬੱਸ ਨੂੰ ਕਬਜ਼ੇ 'ਚ ਲੈ ਲਿਆ ਹੋਇਆ ਆ ਤੇ ਜਿਹੜੇ ਆਪਣੇ ਇੰਜਰਡ ਹੈਗੇ ਆ ਤੇ ਜਿਹੜੇ ਮ੍ਰਿਤਕ ਹੈਗੇ, ਉਹਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਤੇ ਇੰਜਰਡ ਦਾ ਇਲਾਜ ਕਰਾ ਰਹੇ ਆ ਜੀ, ਉਹਨਾਂ ਨੂੰ ਹਸਪਤਾਲ 'ਚ ਐਡਮਿਟ ਕਰਾਤਾ ਹੈ ਤੇ ਜਿਹੜੇ ਮ੍ਰਿਤਕ ਆ ਉਹਨਾਂ ਦੀਆਂ ਲਾਸ਼ਾਂ ਅਸੀਂ ਮੋਰਚਰੀ 'ਚ ਰਖਵਾ ਰਹੇ ਹਾਂ ਜੀ। ਜੋ ਵੀ ਫਰਦਰ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਉਹਨਾਂ ਦੇ ਵਾਰਸਾਂ ਨੂੰ ਲਿਆ ਕੇ ਉਹਨਾਂ ਦੇ ਬਿਆਨ ਲਏ ਜਾਣਗੇ, ਜਿਹੜੇ ਨਾਲ ਸੀ ਸਵਾਰੀਆਂ ਉਹਨਾਂ ਨੂੰ ਵੀ ਲਿਆ ਕੇ ਪੁੱਛਗਿੱਛ ਕਰਕੇ ਜੋ ਵੀ ਫਰਦਰ ਬਣਦੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾਏਗੀ।
ਇਹ ਹਾਦਸੇ ਦਾ ਕਾਰਨ ਮੁੱਖ ਤੌਰ ਤੇ ਜੀ ਓਵਰਲੋਡਡ ਦਾ ਜਿਹੜਾ ਮੰਨਿਆ ਜਾ ਰਿਹਾ, ਜੇ ਓਵਰਲੋਡਡ ਨਾ ਹੁੰਦੀ ਤੇ ਇਹ ਕੰਮ ਹੋਣਾ ਨਹੀਂ ਸੀ।
ਇਹ ਵੇਖੋ ਜੀ, ਇਹ ਤੇ ਹੁਣ ਅ, ਆ- ਇਹ ਬਾਅਦ ਤਫਤੀਸ਼, ਕਿਉਂਕਿ ਅੱਜ ਕੱਲ ਆਪਾਂ ਕੁਝ ਨਹੀਂ ਕਹਿ ਸਕਦੇ ਸੀ, ਛੋਟੇ ਬੱਚੇ ਸੀ ਬੱਸ ਦੇ ਉੱਪਰ ਬੈਠੇ ਹੋਏ ਸੀ ਸਾਰੇ। ਇਹ ਤੇ ਹੁਣ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹਦਾ ਮੁੱਖ ਕਾਰਨ ਕੀ ਆ। ਅਜੇ ਅਸੀਂ ਫਿਲਹਾਲ ਕੁਝ ਨਹੀਂ ਕਹਿ ਸਕਦੇ ਜੀ।
ਠੀਕ ਹੈ।